ਐਕਸੀਡੈਂਟ ਹੋਇਆ ਵਾ, ਕੀ ਕਹਿਣਾ ਚਾਹੋਗੇ ਅੱਜ?
ਇਹ ਕੋਈ ਆਪਣੀ ਐਂਬੂਲੈਂਸ ਦੇ ਉੱਤੇ ਜਾ ਰਿਹਾ ਸੀ ਮਰੀਜ਼ ਲੈਣ ਵਾਸਤੇ ਅੰਮ੍ਰਿਤਸਰ ਤੋਂ ਜੀ, ਚੰਡੀਗੜ੍ਹ ਤੋਂ ਆਇਆ ਸੀਗਾ ਜੀ। ਰਾਤ ਨੂੰ ਕਰੀਬ ਇੱਕ ਤੋਂ ਦੋ ਵਜੇ ਦੇ ਵਿੱਚ ਵਿੱਚ ਜਿਹੜਾ ਗੁਡਾਣੇ ਪਿੰਡ ਦੇ ਨਜ਼ਦੀਕ ਰੋਡ ਦੇ ਉੱਤੇ ਇਹ ਕਿਸੇ ਨਾਮਲੂਮ ਵਹੀਕਲ ਦੇ ਵਿੱਚ ਇਹਦੀ ਆਪਣੀ ਗੱਡੀ ਲੱਗਣ ਕਰਕੇ ਇਹਦੀ ਜਿਹੜੀ ਉੱਥੋਂ ਐਸਐਫ ਜਿਹੜੀ ਸਾਡੀ ਗੱਡੀ ਲੱਗੀ ਹੋਈ ਆ ਰੋਡ ਦੇ ਉੱਤੇ, ਉਹਨਾਂ ਨੇ ਆਪਣੀ ਗੱਡੀ ਦੇ ਵਿੱਚ ਇਹਨੂੰ ਕਲੈਕਟ ਕਰਕੇ ਤੇ ਐਸਡੀਐਲ ਲੈ ਕੇ ਆਏ ਜੀ।
ਹੂੰ
ਸੱਟਾਂ ਜ਼ਿਆਦਾ ਹੋਣ ਕਰਕੇ ਐਸਡੀਐਲ ਵਾਲਿਆਂ ਨੇ ਰੈਫਰ ਕਰਤਾ ਸੀਗਾ ਜੀ ਸਿਵਲ ਹਸਪਤਾਲ ਕਪੂਰਥਲੇ ਜੀ।
ਅੱਛਾ ਜੀ।
ਤੇ ਸਿਵਲ ਹਸਪਤਾਲ ਡਾਕਟਰ ਸਾਹਿਬ ਹੁਣਾਂ ਦੇ ਕੋਲ ਜਦੋਂ ਪਹੁੰਚੇ ਆ ਤੇ ਇਹਨਾਂ ਦੀ ਮੌਤ ਹੋ ਚੁੱਕੀ।
ਇਹ ਨਾਮ ਕੀ ਸੀਗਾ ਜੀ ਇਹਨਾਂ ਦਾ?
ਨਰਿੰਦਰ ਸਿੰਘ ਸਨ of Dilbag Singh, ਮਕਾਨ ਨੰਬਰ ਇੱਕ ਸੌ ਛਪੰਜਾ, ਖੁੱਡਾ ਜੱਸੂ, ਥਾਣਾ ਸੰਗ- ਅਹ ਸੰਗਰਾਪੁਰ, ਚੰਡੀਗੜ੍ਹ।
ਠੀਕ। ਤੇ ਸਰ, ਪੋਸਟਮਾਰਟਮ ਹੋ ਗਿਆ ਇਹਦਾ?
ਪੋਸਟਮਾਰਟਮ ਬਸ ਹੁਣ ਕਰਾ ਕੇ ਜੀ ਲਾਸ਼ ਵਾਰਸਾਂ ਦੇ ਹਵਾਲੇ ਕਰ ਦਿੱਤੇ।
ਇਹ ਕੀ ਕਾਰਵਾਈ ਕੀਤੀ ਆ?
ਇਹ ਐਫ ਆਈ ਆਰ ਨੰਬਰ ਦੋ ਜੀ, ਮਿਤੀ ਤੇਰਾਂ ਇੱਕ ਵੀਹ ਸੌ ਛੱਬੀ ਅੱਜ ਦਰਜ ਕੀਤੀ ਹੈ ਜੀ, ਅੰਡਰ ਸੈਕਸ਼ਨ ਇੱਕ ਸੌ ਛੇ, ਦੋ ਸੌ ਇਕਿਆਸੀ, ਤਿੰਨ ਸੌ ਚੌਵੀ ਜੀਵਨ ਪੰਜ ਬੀ ਐਨ ਐਸ, ਥਾਣਾ ਢਿਲਵਾਂ, ਜ਼ਿਲ੍ਹਾ ਕਪੂਰਥਲਾ ਦਰਜ ਕੀਤੀ ਗਈ।
ਇਹ ਅਨਨੋਨ ਦੇ?
ਅਨਨੋਨ ਨਾਮਲੂਮ ਬੰਦੇ ਦੇ ਖਿਲਾਫ।
ਠੀਕ।
ਫੋਟੋ ਤਾਂ ਹੈਗੀ ਦੀ ਗੋਲਡੀ ਦੀ ਇਕੱਠਿਆਂ ਦੀ ਆ ਫੋਟੋ।
ਕੋਈ ਨਹੀਂ, ਭੇਜ ਦਿਓ ਜਿਹੜੀ ਹੈਗੀ ਫੋਟੋ।
ਮੈਂ ਹੈਲੋ ਭੇਜੇ ਬੜੀਆਂ।
ਮੈਂ ਭੇਜ।
ਇਹ ਇਕੱਠਿਆਂ ਦੀ ਆ ਬਾਈ ਫੋਟੋ ਤਾਂ।